ਦੋਸਤੋ, ਤੁਸੀਂ ਵੀ ਦੇਖੋ ਇਹ ਵੀਡੀਓ। ਇਹ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ, ਜੋ ਕਿ ਇਸ ਫਾਨੀ ਸੰਸਾਰ ਵਿੱਚੋਂ ਅਕਾਲ ਚਲਾਣਾ ਕਰ ਗਏ ਹਨ। ਸਾਰੇ ਹੀ ਪੰਜਾਬ ਨੂੰ, ਸਾਰੀ ਹੀ ਪੰਜਾਬੀ ਫਿਲਮ ਇੰਡਸਟਰੀ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਦੋਸਤੋ, ਤੁਸੀਂ ਵੀ ਦੇਖੋ ਇਹਨਾਂ ਦੀ ਇਹ ਵੀਡੀਓ, ਕਿਸ ਤਰ੍ਹਾਂ ਇਹ ਗੁੰਮਸੁੰਮ ਲੱਗ ਰਹੇ ਨੇ, ਜਿਵੇਂ ਕਿ ਇਹਨਾਂ ਨੂੰ ਪਤਾ ਲੱਗ ਗਿਆ ਹੋਵੇ ਕਿ ਮੇਰਾ ਲਾਸਟ ਸਮਾਂ ਆ ਗਿਆ। ਕਿਸ ਤਰ੍ਹਾਂ ਜੋ ਨਰਸਾਂ ਕੋਲੇ ਫਿਰ ਰਹੇ ਉਹਨਾਂ ਨੂੰ ਪਾਸੇ ਕਰ ਰਹੇ ਨੇ ਤੇ ਕਿਸ ਤਰ੍ਹਾਂ ਇਸ਼ਾਰੇ ਨਾਲ ਉਹਨਾਂ ਨੂੰ ਆਪਣੀਆਂ ਗੱਲਾਂ ਸਮਝਾ ਰਹੇ ਨੇ। ਦੋਸਤੋ, ਅਸੀਂ ਵੀ ਇਹਨਾਂ ਦੇ ਛਣਕਾਟੇ ਦੇਖ ਦੇਖ ਕੇ ਵੱਡੇ ਹੋਏ ਹਾਂ ਤੇ ਸਾਨੂੰ ਇੰਜ ਲੱਗਦਾ ਜਿਵੇਂ ਸਾਡੇ ਹੀ ਪਰਿਵਾਰ ਦਾ ਹਿੱਸਾ ਕੋਈ ਸਾਡੇ ਤੋਂ ਵੱਖ ਹੋ ਗਿਆ ਹੋਵੇ। ਤੇ ਦੋਸਤੋ, ਮਾਲਕ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਪਰਿਵਾਰ ਦੇ ਨਾਲ ਆ। ਬੇਸ਼ੱਕ ਅਸੀਂ ਦੂਰ ਬੈਠੇ ਹਾਂ, ਆ ਨਹੀਂ ਸਕਦੇ, ਤੇ ਅਸੀਂ ਦਿਲੋਂ ਪ੍ਰਗਟਾਵਾ, ਅਸੀਂ ਦਿਲੋਂ ਦੁੱਖ ਜ਼ਾਹਿਰ ਇਹਨਾਂ ਨਾਲ ਕਰਦੇ ਹਾਂ। ਤੇ ਪਹਿਲੀ ਤਾਂ ਗੱਲ, ਸਾਨੂੰ ਹਲੇ ਵੀ ਯਕੀਨ ਨਹੀਂ ਹੋ ਰਿਹਾ ਵੀ ਇਹ ਅਕਾਲ ਚਲਾਣਾ ਕਰ ਗਏ ਆ। ਹਲੇ ਵੀ ਸਾਨੂੰ ਇਸ ਗੱਲ ਦਾ ਯਕੀਨ ਨਹੀਂ ਹੋ ਰਿਹਾ ਇਸ ਗੱਲ ਦਾ ਵੀ ਇਹ ਅਕਾਲ ਚਲਾਣਾ ਕਰ ਗਏ ਆ, ਪਰ ਪਰਮਾਤਮਾ ਦਾ ਭਾਣਾ, ਉਹਦਾ ਮੰਨਣਾ ਹੀ ਪੈਣਾ।